PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਅਕਾਲ ਅਕੈਡਮੀ ਮੂਲਿਆਂਵਾਲ ਵਿਖੇ ਸ਼ਰਧਾ ਸਤਿਕਾਰ ਸਹਿਤ ਮਨਾਇਆ ਗਿਆ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਅਵਤਾਰ ਪੁਰਬ। ਕਲਗੀਧਰ ਟਰੱਸਟ ਬੂਰ ਸਾਹਿਬ ਹਿਮਾਚਲ ਪ੍ਰਦੇਸ਼ ਦੇ ਪ੍ਰਬੰਧਾਂ ਹੇਠ ਚੱਲ ਰਹੇ ਅਕਾਲ ਅਕੈਡਮੀ ਮੂਲਿਆਂਵਾਲ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਸ੍ਰੀ ਗੁਰੂ ਨਾਨਕ ਦੇਵ ਜੀ ਦਾ 555ਵਾਂ ਅਵਤਾਰ ਪੁਰਬ ਪ੍ਰਿੰਸੀਪਲ ਮੈਡਮ ਰਜਵੰਤ ਕੌਰ ਦੀ ਦੇਖ ਰੇਖ ਹੇਠ ਸਮੁੱਚੇ ਸਟਾਫ ਅਤੇ ਵਿਦਿਆਰਥੀਆਂ ਦੇ ਸਹਿਯੋਗ ਨਾਲ ਕਰਵਾਇਆ ਗਿਆ, ਜਿਸ ਦੌਰਾਨ ਅਕਾਲ ਅਕੈਡਮੀ ਮੂਲਿਆਂਵਾਲ ਦੇ ਛੋਟੇ-ਛੋਟੇ ਬੱਚਿਆਂ ਨੇ ਸੰਪੂਰਨ ਸਿੱਖੀ ਸਰੂਪ ਵਿੱਚ ਧਾਰਮਿਕ ਪ੍ਰੋਗਰਾਮ ਪੇਸ਼ ਕੀਤਾ, ਜਦ ਕਿ ਅਕਾਲ ਅਕੈਡਮੀ ਮੂਲਿਆਂਵਾਲ ਦੇ ਵਿਦਿਆਰਥੀਆਂ ਨੇ ਆਪਣੇ ਵੱਲੋਂ ਤਿਆਰ ਕੀਤੇ ਵਿਗਿਆਨਿਕ ਪ੍ਰੋਜੈਕਟ ਅਤੇ ਘਰਾਂ ਦੇ ਫਾਲਤੂ ਚੀਜ਼ਾਂ ਤੋਂ ਤਿਆਰ ਕਈ ਕਿਸਮ ਦੇ ਸਮਾਨ ਦੀਆਂ ਪ੍ਰਦਰਸ਼ਨੀਆਂ ਲਗਾਈਆਂ ਗਈਆਂ। ਸਮਾਗਮ ਦੌਰਾਨ ਜਥੇਦਾਰ ਪ੍ਰਦੀਪ ਸਿੰਘ ਸੇਵਕ ਦੀ ਅਗਵਾਈ ਹੇਠ ਅਕਾਲ ਅਕੈਡਮੀ ਦੇ ਬੱਚਿਆਂ ਨੇ ਗੱਤਕੇ ਦੇ ਜੌਹਰ ਦਿਖਾਏ। ਇਸ ਮੌਕੇ ਤੇ ਪ੍ਰਿੰਸੀਪਲ ਮੈਡਮ ਰਜਵੰਤ ਕੌਰ ਨੇ ਸਮੂਹ ਸੰਗਤਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ 555ਵੇਂ ਪ੍ਰਕਾਸ਼ ਪੁਰਬ ਦੀ ਵਧਾਈ ਦਿੰਦੇ ਹੋਏ ਦੱਸਿਆ ਕਿ ਕਲਗੀਧਰ ਟਰੱਸਟ ਬੜੂ ਸਾਹਿਬ ਵੱਲੋਂ 129 ਅਕਾਲ ਅਕੈਡਮੀਆਂ ਅਤੇ 3 ਯੂਨੀਵਰਸਿਟੀਆਂ ਚੱਲ ਰਹੀਆਂ ਹਨ, ਜਦ ਕਿ 18 ਨਵੰਬਰ ਨੂੰ ਇੱਕ ਹੋਰ ਨਵੀਂ ਅਕਾਲ ਅਕੈਡਮੀ ਸ਼ੁਰੂ ਕੀਤੀ ਗਈ, ਜਿਸ ਦਾ ਉਦਘਾਟਨ ਡਾਕਟਰ ਦਵਿੰਦਰ ਸਿੰਘ ਅਤੇ ਡਾਕਟਰ ਨੀਲਮ ਜੀ ਵੱਲੋਂ ਕੀਤਾ ਗਿਆ। ਪ੍ਰਿੰਸੀਪਲ ਮੈਡਮ ਰਜਵੰਤ ਕੌਰ ਨੇ ਦੱਸਿਆ ਕਿ ਅਕਾਲ ਅਕੈਡਮੀਆਂ ਵਿੱਚ ਪੜ੍ਹਾਈ ਸਮੇਤ ਅਧਿਆਤਮਕ, ਧਾਰਮਿਕ ਅਤੇ ਨੈਤਿਕ ਕਦਰਾਂ ਕੀਮਤਾਂ ਸੰਬੰਧੀ ਵਿਦਿਆਰਥੀਆਂ ਨੂੰ ਪ੍ਰੇਰਿਤ ਅਤੇ ਜਾਗਰੂਕ ਕੀਤਾ ਜਾਂਦਾ ਹੈ, ਤਾਂ ਜੋ ਚੰਗੇ ਸਮਾਜ ਦੀ ਸਿਰਜਣਾ ਕੀਤੀ ਜਾ ਸਕੇ। ਸਮਾਗਮ ਦੌਰਾਨ ਵਿਦਿਆਰਥੀਆਂ ਦੇ ਮਾਪੇ, ਇਲਾਕੇ ਦੀਆਂ ਅਹਿਮ ਸ਼ਖਸੀਅਤਾਂ ਨੇ ਸ਼ਮੂਲੀਅਤ ਕੀਤੀ। ਸਮਾਗਮ ਦੌਰਾਨ ਚਾਹ ਪਕੌੜਿਆਂ ਤੋਂ ਇਲਾਵਾ ਵੱਖ-ਵੱਖ ਪਕਵਾਨਾਂ ਦੇ ਲੰਗਰ ਲਗਾਏ ਗਏ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਗਾਉਂਦੇ ਨੇ ਵਾਹਿਗੁਰੂ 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 ਵਾਹਿਗੁਰੂ। ਛੋਟੇ ਛੋਟੇ ਤਾਰੇ ਲੱਗਦੇ ਪਿਆਰੇ, ਛੋਟੇ ਛੋਟੇ ਮਾਂਦੇ ਨੇ ਲੱਗੇ ਜਿਵੇਂ ਗਾਉਂਦੇ ਨੇ, ਟਿਮਟਿਮਾਂਦੇ ਨੇ ਵਾਹਿਗੁਰੂ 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 ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਮੇਰਾ ਨਾਮ ਨਿਮਰਤਪ੍ਰੀਤ ਕੌਰ ਹੈ, ਮੈਂ ਕਲਾਸ 9 ਦੀ ਸਟੂਡੈਂਟ ਹਾਂ। ਇਹ ਸਾਰਾ ਕੁਝ ਵੇਸਟ ਮਟੀਰੀਅਲ ਤੋਂ ਬਣਾਇਆ ਗਿਆ, ਜਿਵੇਂ thermocol, waste chart and cartons.
ਇਹ ਜਿਹੜੀ ਸਿਖਲਾਈ ਆ, ਤੁਹਾਨੂੰ ਕਿੱਥੋਂ ਮਿਲੀ ਹੈ?
ਇਹ ਸਾਡੇ ਟੀਚਰਸ ਨੇ ਸਾਨੂੰ ਪ੍ਰੋਵਾਈਡ ਕੀਤਾ ਸਮਾਨ ਤੇ ਅਸੀਂ ਸਾਰਿਆਂ ਨੇ ਆਪਣੇ ਮਨ ਨਾਲ ਬਣਾਇਆ ਹੈ ਤੇ ਸਾਰਿਆਂ ਦੀ ਮਿਹਨਤ ਹੈ।
ਇਹ ਅਸੀਂ ਸਾਰਿਆਂ ਨੇ ਵੇਸਟ ਮਟੀਰੀਅਲ ਤੇ ਬਣਾਏ ਆ ਤੇ ਇਹ ਸਾਡਾ ਪ੍ਰੋਜੈਕਟ ਸੀਗਾ ਤੇ ਅਸੀਂ ਇੱਥੇ ਡਿਊਟੀ ਦੇ ਰਹੇ ਹਾਂ।
ਇਹ ਸਾਰਾ ਜਿੰਨਾ ਬਣਾਇਆ, ਇਹ ਕੋਈ ਜਿਹੜੀਆਂ ਘਰ ਤੋਂ ਵੇਸਟ ਚੀਜ਼ਾਂ ਹੁੰਦੀਆਂ, ਉਹਨਾਂ ਚੀਜ਼ਾਂ ਤਿਆਰ ਕੀਤਾ ਜੀ?
ਹਾਂਜੀ, ਇਹ ਸਾਰੇ ਵੇਸਟ ਮਟੀਰੀਅਲ ਤੇ ਬਣਿਆ ਵਾ।
ਇਹਦੀ ਪ੍ਰੇਰਣਾ ਤੁਹਾਨੂੰ ਮਤਲਬ ਸਕੂਲ ਵੱਲੋਂ ਮਿਲੀ, ਕਿੱਥੋਂ ਮਿਲੀ ਹੈ?
ਸਕੂਲੋਂ ਮਿਲੀ ਹੈ।
ਜੀ ਕੀ ਫਤਿਹ। ਅੱਜ ਅਸੀਂ ਇਹ ਮਾਡਲ ਬਣਾਇਆ ਹੋਇਆ ਹੈ। ਇਹ ਟੈਂਸਸ, ਟੈਂਸਸ ਮਤਲਬ ਕਿ ਸਮਾਂ। ਸੋ ਇਹ ਸਾਨੂੰ ਸਮਾਂ ਦੱਸਦੇ ਆ, ਜਿਵੇਂ ਅਸੀਂ ਕਹਿ ਦਿੰਦੇ ਅੱਜ, ਕੱਲ੍ਹ ਤੇ ਭਲਕੇ। ਇਹੀ ਇਹ ਆਪਾਂ ਇੰਗਲਿਸ਼ ਵਿੱਚ ਕਹਿੰਦੇ ਪ੍ਰੈਜ਼ੈਂਟ, ਪਾਸਟ ਤੇ ਫਿਊਚਰ। ਅੱਗੇ ਇਹਨਾਂ ਦੀਆਂ ਚਾਰ ਸਬ ਟਾਈਪਸ ਹੁੰਦੀਆਂ, ਜਿਵੇਂ ਕਿ ਸਿੰਪਲ। ਸਿੰਪਲ ਨੂੰ ਅਸੀਂ ਡੈਫੀਨੇਟ, ਇਨਡੈਫੀਨੇਟ ਵੀ ਕਹਿ ਸਕਦੇ ਆ। Then ਉਹਦੀ ਅਗਲੀ ਟਾਈਪ ਆ ਕੰਟੀਨਿਊਸ, ਉਹ ਤੋਂ ਅਗਲੀ ਟਾਈਪ ਆ ਪਰਫੈਕਟ, then fourth type ਆ ਉਹਦੀ ਪਰਫੈਕਟ ਕੰਟੀਨਿਊਸ। ਇੱਥੇ ਉਹਨਾਂ ਦੇ ਰੂਲਸ ਵੀ ਲਿਖੇ ਹੋਏ, ਜਿਵੇਂ ਇਹ ਪ੍ਰੈਜ਼ੈਂਟ ਪਰਫੈਕਟ ਟੈਂਸ ਦੇ ਇਹ ਰੂਲਸ ਆ, ਇਹ ਸਾਰੇ ਇਹਨਾਂ ਦੇ ਰੂਲਸ ਲਿਖੇ ਹੋਏ ਨੇ। ਤੇ ਇਹਨਾਂ ਦੇ ਇੱਥੇ ਆ ਦੇਖੋ, ਜਿਵੇਂ ਪਰਫੈਕਟ ਕੰਟੀਨਿਊਸ ਦਾ ਇੱਕ ਸੈਂਟੈਂਸ ਆ, "I have been going shopping all afternoon." ਸੋ ਇਹ ਸਾਨੂੰ ਤਾਂ ਹੀ ਆ ਸਕਣਗੇ ਜਿਵੇਂ ਕਿ ਅਸੀਂ ਰੂਲ ਪੜ੍ਹਾਂਗੇ, ਓਕੇ।
ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਸਮੂਹ ਸਾਧ ਸੰਗਤ ਨੂੰ ਗੁਰੂ ਨਾਨਕ ਦੇਵ ਜੀ ਦੇ ਆਗਮਨ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦੀ ਹਾਂ ਔਰ ਅਸੀਂ ਆਪਣੇ ਆਪ ਨੂੰ ਸੁਭਾਗਾ ਫੀਲ ਕਰ ਰਹੇ ਹਾਂ ਕਿ ਬਾਬਾ ਜੀ ਨੇ ਸਾਨੂੰ ਇਹ ਕਿਰਪਾ ਕੀਤੀ ਕਿ ਅਸੀਂ ਇਹ ਸਮਾਗਮ ਜਿਹੜਾ ਆਪਣੀ ਅਕੈਡਮੀ ਵਿੱਚ ਕਰਨ ਦੀ ਸਾਨੂੰ ਇੱਕ ਉਹਨਾਂ ਨੇ ਬਖਸ਼ੀਸ਼ ਬਖਸ਼ੀ ਹੈ। ਤੇ ਮੈਂ ਧੰਨਵਾਦ ਕਰਨੀ ਆਪਣੇ ਸਟਾਫ ਮੈਂਬਰਸ ਦਾ, ਪੈਰੈਂਟਸ ਦਾ, ਬੱਚਿਆਂ ਦਾ ਕਿ ਉਹਨਾਂ ਨੇ ਬਹੁਤ ਹੀ ਉਤਸ਼ਾਹ ਦੇ ਨਾਲ ਇਹ ਸਮਾਗਮ ਜਿਹੜਾ ਉਹ ਮਨਾ ਰਹੇ ਨੇ। ਔਰ ਆਪਣੇ ਆਪ ਨੂੰ ਮੈਂ ਬਹੁਤ ਇੱਕ ਕਿਰਪਾ ਸਮਝ ਰਹੀ ਹਾਂ ਬਾਬਾ ਜੀ ਦੀ ਕਿ ਇਸ ਯੁੱਗ ਵਿੱਚ, ਕਲਯੁੱਗ ਵਿੱਚ ਇਹ ਛੋਟੇ ਛੋਟੇ ਬੱਚਿਆਂ ਨੂੰ ਸਿੱਖੀ ਦੇ ਰਾਹ ਤੇ ਚਲਾਉਣਾ ਜਿਹੜਾ ਹੈ ਅੱਜ ਕੱਲ੍ਹ ਬਹੁਤ ਹੀ ਔਖਾ ਹੈ। ਔਰ ਇਹ ਬੱਚਿਆਂ ਤੇ ਇੰਨੀ ਬਖਸ਼ਿਸ਼ ਹੈ, ਮਨ ਦੇਖ ਕੇ ਇੰਨਾ ਖੁਸ਼ ਹੋ ਰਿਹਾ ਕਿ ਸਮਾਗਮ ਬੱਚੇ ਹੀ ਸਾਰਾ ਹੀ ਸੰਪੂਰਨ ਕਰ ਰਹੇ ਨੇ, ਉਹਨਾਂ ਤੋਂ ਹੀ ਸ਼ੁਰੂ ਹੋ ਰਿਹਾ ਹੈ। ਉਹੀ ਗੱਤਕਾ ਪਲੇ ਕਰਨਗੇ, ਉਹੀ ਗੁਰਮਤਿ ਦਾ ਪ੍ਰੋਗਰਾਮ ਸਾਰਾ ਕਰਨਗੇ, ਸਟੇਜ ਹੋਸਟਿੰਗ ਵੀ ਉਹੀ ਕਰਨਗੇ। ਇਸ ਤੋਂ ਵੱਧ ਮੈਨੂੰ ਲੱਗਦਾ ਕਿ ਗੁਰੂ ਨਾਨਕ ਦੇਵ ਜੀ ਦੀ ਉਸਤਤ ਜਿਹੜੀ ਹੈ ਉਹ ਹੋ ਨਹੀਂ ਸਕਦੀ। ਤੇ ਇਸ ਕਰਕੇ ਮੈਂ ਧੰਨਵਾਦ ਕਰਦੀ ਹਾਂ ਆਪਣੇ ਸਟਾਫ ਮੈਂਬਰਸ ਦਾ, ਬੱਚਿਆਂ ਦਾ, ਪੈਰੈਂਟਸ ਦਾ, ਜਿਨ੍ਹਾਂ ਨੇ ਮੇਰਾ ਸਾਥ ਦਿੱਤਾ, ਔਰ ਉਸ ਅਕਾਲ ਪੁਰਖ ਦਾ ਜਿਨ੍ਹਾਂ ਨੇ ਇੰਨੀ ਬਖਸ਼ਿਸ਼ ਕੀਤੀ ਕਿ ਅਸੀਂ ਇੰਨੇ ਜੋਗੇ ਹੋਏ ਹਾਂ ਕਿ ਉਹਨਾਂ ਨੇ ਸਾਨੂੰ ਕਿਰਪਾ ਕੀਤੀ, ਅਸੀਂ ਇਹਨਾਂ ਦਾ ਸਮਾਗਮ ਜਿਹੜਾ ਆਪਣੀ ਅਕੈਡਮੀ ਵਿੱਚ ਮਨਾ ਸਕੀਏ। ਔਰ ਅਸੀਂ ਅਕਾਲ ਅਕੈਡਮੀ ਆਪਣੇ ਹੈੱਡ ਆਫਿਸ ਬੜੂ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹੋ ਜਿਹੀਆਂ ਸੰਸਥਾਵਾਂ ਬਣਾਈਆਂ, ਜਿੱਥੇ ਜਿਹੜੇ ਸਾਡੇ ਛੋਟੇ ਛੋਟੇ ਬੱਚੇ ਹੈ, ਉਹ ਜਿਹੜੇ ਸਿੱਖੀ ਨਾਲ ਜੁੜ ਰਹੇ ਨੇ, ਸਿੱਖੀ ਦਾ ਪਸਾਰਾ ਕਰ ਰਹੇ ਨੇ। ਸੰਤ ਬਾਬਾ ਤੇਜਾ ਸਿੰਘ ਜੀ, ਸੰਤ ਬਾਬਾ ਅਤਰ ਸਿੰਘ ਜੀ, ਸੰਤ ਬਾਬਾ ਇਕਬਾਲ ਸਿੰਘ ਜੀ ਦੀ ਬਣਾਈਆਂ ਜਿਹੜੀਆਂ ਫੁਲਵਾੜੀਆਂ ਨੇ, ਉਹ ਪ੍ਰਫੁੱਲਿਤ ਹੋ ਰਹੀਆਂ ਨੇ। ਔਰ ਇਹੋ ਜਿਹੀ ਜਿਹੜੀ ਸਿੱਖਿਆ ਹੈ, ਉਹ ਕੋਈ ਵੀ ਨਹੀਂ ਦੇ ਪਾ ਰਿਹਾ। ਦੁਨਿਆਵੀ ਸਿੱਖਿਆ ਤੇ ਹਰ ਕੋਈ ਸਕੂਲ ਦੇ ਦਿੰਦਾ ਹੈ, ਪਰ ਦੁਨਿਆਵੀ ਦੇ ਨਾਲ ਜਿਹੜੀ ਅਧਿਆਤਮਕ ਵਿੱਦਿਆ ਹੈ, ਉਹ ਦੇਣੀ ਵੀ ਇੱਕ ਪ੍ਰੀਖਿਆ ਹੈ ਸਾਡੇ ਵਾਸਤੇ। ਤੇ ਉਹ ਸਾਡੇ ਸੰਤਾਂ ਨੇ ਜਿਹੜਾ ਇਹ ਕਾਰਜ ਸੰਪੂਰਨ ਕੀਤਾ ਹੈ, ਤੇ ਅਸੀਂ ਉਹਨਾਂ ਦੇ ਵੀ ਬੜੇ ਜ਼ਿਆਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਹ ਅਕੈਡਮੀਆਂ ਦੀ ਸ਼ੁਰੂਆਤ ਕੀਤੀ ਹੈ। 129 ਅਕੈਡਮੀਆਂ ਸੀ ਔਰ ਮੈਨੂੰ ਇਹ ਦੱਸਣ ਲੱਗੇ ਖੁਸ਼ੀ ਹੋ ਰਹੀ ਹੈ ਕਿ 18 ਨਵੰਬਰ ਨੂੰ 130 ਅਕੈਡਮੀਆਂ ਦੀ ਜਿਹੜੀ ਹੈ ਉਹ ਸੰਪੂਰਨਤਾ ਹੋਈ ਹੈ। ਇੱਕ ਹੋਰ ਅਕੈਡਮੀ ਜਿਹੜੀ ਹੈ ਉਹ ਐਸਟੈਬਲਿਸ਼ ਹੋਈ ਹੈ 18 ਨਵੰਬਰ ਨੂੰ। ਸਾਡੇ ਬੜੇ ਸਤਿਕਾਰਯੋਗ ਡਾਕਟਰ ਦਵਿੰਦਰ ਸਿੰਘ ਜੀ ਔਰ ਡਾਕਟਰ ਨੀਲਮ ਮੈਮ ਨੇ ਉਹਨਾਂ ਦੀ ਇਨੌਗਰੇਸ਼ਨ ਕੀਤੀ ਹੈ। ਅਸੀਂ ਉਹਨਾਂ ਨੂੰ ਵਧਾਈਆਂ ਦਿੰਦੇ ਹਾਂ ਔਰ ਕਿ ਉਹ ਇੰਨਾ ਹਾਰਡ ਵਰਕ ਕਰ ਰਹੇ ਨੇ ਔਰ ਸਿੱਖ ਕੌਮ ਨੂੰ ਜਿਹੜਾ ਹੈ ਉਹ ਬਚਾ ਰਹੇ ਨੇ ਔਰ ਯੰਗ ਜਨਰੇਸ਼ਨ ਨੂੰ ਇੱਕ ਰਸਤਾ ਵਿਖਾ ਰਹੇ ਨੇ ਕਿ ਅਸੀਂ ਆਪਣੇ ਰਸਤੇ ਤੋਂ ਭਟਕੀਏ ਨਾ ਔਰ ਉਸ ਅਕਾਲ ਪੁਰਖ ਦੇ ਨਾਲ ਜੁੜੇ ਰਹੀਏ, ਉਹਨਾਂ ਦੀ ਸੇਵਾ ਕਰਦੇ ਰਹੀਏ। ਇਹੀ ਸਾਡਾ ਸਿੱਖ ਧਰਮ ਦਾ ਜਿਹੜਾ ਇੱਕ ਮੁੱਲ ਹੈ, ਅਸੀਂ ਉਸ ਚੀਜ਼ ਨੂੰ ਫੋਲੋ ਕਰੀਏ ਤੇ ਨਾਲੇ ਅਸੀਂ ਦੁਨਿਆਵੀ ਸਿੱਖਿਆ ਵੀ ਹਾਸਲ ਕਰੀਏ। ਤੇ ਬਹੁਤ ਬਹੁਤ ਧੰਨਵਾਦ।
ਤੇ ਬੱਚਿਆਂ ਨੂੰ ਦੇਖਿਆ, ਵੱਖ ਵੱਖ ਤਰ੍ਹਾਂ ਦੇ ਸਟਾਲ ਲਗਾਏ ਆ, ਇਹ ਖੁਦ ਇਹਨਾਂ ਨੇ ਆਪ ਹੀ ਤਿਆਰ ਕੀਤੀਆਂ ਜੀ?
ਬਿਲਕੁਲ ਵੀਰ ਜੀ, ਤੁਹਾਡੀ ਇੱਕ ਸੂਈ ਜਿੰਨੀ ਚੀਜ਼ ਤੋਂ ਲੈ ਕੇ ਹਰ ਇੱਕ ਚੀਜ਼, ਪੌਟਸ ਤੱਕ, ਸਾਰੇ ਗਮਲੇ, ਸਾਰਾ ਕੁਛ ਆ, ਬੋਰਡਸ ਦੀ ਡੈਕੋਰੇਸ਼ਨ ਬੱਚਿਆਂ ਨੇ ਆਪਣੇ ਹੱਥੀਂ ਕੀਤਾ ਹੈ। ਤੇ ਤਾਂ ਅੱਜ ਮੇਰਾ ਵੀ ਮਨ ਬੜਾ ਇਮੋਸ਼ਨਲ ਹੋ ਰਿਹਾ ਬੱਚਿਆਂ ਦਾ ਦੇਖ ਕੇ, ਕਿ ਉਹੀ ਕਹਿੰਦੇ ਕਿ ਕਿਰਪਾ ਤੋਂ ਬਗੈਰ ਨਹੀਂ ਹੋ ਸਕਦਾ। ਤੇ ਦੂਸਰਾ ਜਿਹੜਾ ਸੰਤਾਂ ਦਾ ਆਸ਼ੀਰਵਾਦ ਹੈ ਸਾਡੇ ਨਾਲ, ਤੇ ਇਸ ਕਰਕੇ ਬੱਚਿਆਂ 'ਚ ਬਹੁਤ ਉੱਦਮ ਹੈ। ਹਾਂਜੀ, ਬਹੁਤ ਧੰਨਵਾਦ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀ ਸਾਰੇ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਅੱਜ ਅਕਾਲ ਅਕੈਡਮੀ ਮੂਲਿਆਂਵਾਲ ਵਿਖੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਬੱਚਿਆਂ ਨੇ ਹੀ ਕੀਰਤਨ ਕਰਨਾ ਹੈ, ਬੱਚਿਆਂ ਨੇ ਹੀ ਗੱਤਕਾ ਖੇਡਣਾ ਹੈ। ਜੋ ਕਿ ਤੁਸੀਂ ਬਾਹਰ ਦੇਖ ਕੇ ਆਏ ਪ੍ਰਦਰਸ਼ਨ ਜੋ ਵੀ ਲੱਗੇ, ਸਾਰੇ ਬੱਚਿਆਂ ਨੇ ਆਪਣੀ ਹੱਥੀਂ ਬਣਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਹਰ ਸਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਗੁਰਪੁਰਬ ਜੋ ਇਹ ਅਕਾਲ ਅਕੈਡਮੀ ਮੂਲਿਆਂਵਾਲ ਵੱਲੋਂ ਮਨਾਇਆ ਜਾਂਦਾ ਹੈ, ਬੜੇ ਹੀ ਪਿਆਰ ਉਤਸ਼ਾਹ ਦੇ ਨਾਲ, ਬੱਚਿਆਂ ਦੇ ਸਾਥ ਨਾਲ, ਬੱਚਿਆਂ ਦੇ ਪੇਰੈਂਟਸ ਦੇ ਸਾਥ ਨਾਲ, ਟੀਚਰਾਂ ਦੇ ਪ੍ਰਿੰਸੀਪਲ, ਸਮੂਹ ਸਟਾਫ ਜੋ ਡਰਾਈਵਰ ਵੀ ਨੇ, ਸਾਰਿਆਂ ਦੇ ਸਟਾਫ ਦੇ ਸਹਿਯੋਗ ਦੇ ਨਾਲ ਇਹ ਹਰ ਸਾਲ ਜਿਹੜਾ ਇਹ ਫੰਕਸ਼ਨ ਕੀਤਾ ਜਾਂਦਾ ਹੈ ਤੇ ਜੋ ਹੈ ਬੜਾ ਹੀ ਸ਼ਲਾਘਾਯੋਗ ਇਹਨਾਂ ਦਾ ਕਦਮ ਹੈ। ਇਸ ਤਰ੍ਹਾਂ ਹਰ ਸਕੂਲਾਂ ਦੇ ਵਿੱਚ ਇਸ ਤਰ੍ਹਾਂ ਇਹੋ ਜਿਹੇ ਫੰਕਸ਼ਨ ਜਿਹੜੇ ਆ ਗੁਰੂ ਸਾਹਿਬਾਨਾਂ ਦੇ, ਇਹ ਮਨਾਏ ਜਾਣੇ ਚਾਹੀਦੇ ਹਨ, ਤਾਂ ਜੋ ਚੰਗਾ ਸੁਨੇਹਾ ਜਿਹੜਾ ਕੌਮ ਨੂੰ ਚੰਗੀ ਸੇਧ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।